ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ, ਵਧੀਆ, ਚੜ੍ਹਦੀ ਕਲਾ 'ਚ। ਤੇ ਆਪਾਂ ਲੈ ਕੇ ਆਏ ਅੱਜ ਦਾਲ, ਦਾਲ ਦੇ ਨਾਲ ਚੌਲ, ਚੌਲ ਦੇ ਨਾਲ ਰੋਟੀਆਂ, ਨਾਲ ਚਾਹ, ਨਾਲ ਭਾ, ਭਾ ਭਾਂਡੇ ਧੋਂਦਾ।
ਨਾਲ ਚਾਹ, ਭਾ ਬੜੀ ਕਰਦਾ ਈ।
ਇੱਥੋਂ ਆਪਣੀ ਬਿਲਡਿੰਗ ਥੱਲੇ। ਤੂੰ ਨਹੀਂ ਅਜੇ ਚੱਕਰਾਂ 'ਚ ਪੈਂਦਾ। ਬਿਲਡਿੰਗ ਬੜੀ ਤਾਂਹ ਨੂੰ ਆ ਤੇ ਠਾਂਹ ਨੂੰ ਆ। ਆ
ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਕੀ ਹਾਲ ਚਾਲ?
ਟਿਫਨ ਧੋ ਕੇ ਦੋ ਛੇਤੀ, ਦਾਲ ਪਾਉਣੀ ਆ।
वो वाल बाद में खोलना, आप किट का सामान करो पहले।
ਆ ਗਿਆ ਕਰੇਨ ਦਾ ਸਮਾਨ ਜਿਹੜਾ ਲੈ ਕੇ ਆਏ, ਉਹ ਜਿਹੜਾ ਖੋਲ੍ਹਿਆ ਸੀ ਆਪਾਂ, ਉਹਦਾ ਸਮਾਨ ਆ ਗਿਆ ਸਾਰਾ, ਸੀਲ ਵਗੈਰਾ।
देखो, चाबी पन्ना, आपको चाबियाँ चाहिए होगी ना, उससे ले लेना, फिर दोबारा उसको दे देना, घोड़े वाले को।
लाके दिए उसको?
उसको पूरा सेट दे दिया ना मैंने।
अच्छा।
आप ही तो लिया उधर ना, आप ही तो लेके दे के गए थे मेरे को।
हाँ, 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 उधर से लिए।
ਕੜੀ।
खाली उसको एक पाइप रेंच ला के देना, वो भूल गए थे।
ਪੂਰੀ ਸੀਲ।
और एक क्या और क्या बोलते हैं?
ਵਾਲ।
चलो।
ਓਕੇ, ਖਿਲਾਸ। ਆਦਾ ਖਿਲਾਸ ਵੀ। ਤੁਸੀਂ ਮੂੰਹ ਬੰਨ੍ਹ ਲਿਆ ਟਾਈਮ ਨਾਲ। ਹੋਰ ਫਿਰ ਠੀਕ ਠਾਕ? ਮੂੰਹ ਖੋਲ੍ਹ ਕੇ ਵਿਖਾਓ, ਪਛਾਣ ਨਹੀਂ ਹੋਣੀ। ਗਰਮੀ ਤੋਂ ਬਚਣ ਲਈ, ਧੁੱਪ ਤੋਂ ਬਚਣ ਲਈ ਕਿੰਨੇ ਯਤਨ ਕੀਤੇ। ਵਲੌਗਰ। ਲੋ ਜੀ, ਤਿਆਰੀ ਗਾਡਰ ਕੱਢਣ ਦੀ। ਇੱਕ ਰਾਤ ਦਾ ਬੈਂਡ ਹੋ ਗਿਆ ਸੀ, ਇੱਕ ਕੱਢ ਕੇ ਗਏ ਸੀ, ਉਹਦੇ ਨਾਲ ਬੈਂਡ ਹੋ ਗਿਆ ਡੀ ਸਾਈਕਲ ਛੋਟਾ। ਤੇ ਦੇਖਦੇ ਹੁਣ ਕੀ ਬਣਦਾ, ਕੰਮ ਹੁੰਦਾ ਚਾਲੂ ਕਿ ਨਹੀਂ। ਬੱਦਲਵਾਈ ਜੀ ਅੱਜ। ਉੱਠ ਕੇ ਕਰੇਨ ਕੋਲ ਆ ਗਿਆ ਤੇ ਸਹਿਜੇ ਸਹਿਜੇ ਸਮਾਨ ਖੋਲ੍ਹੀ ਜਾਂਦਾ। ਹੋਰ ਡੀਜ਼ਲ ਚ ਪਿਆ। ਭਾ ਕਰਾਉਂਦੇ ਆਪਦੀ ਕਰੇਨ ਦਾ ਕੰਮ। ਟੈਕਨੋਲੋਜੀ ਆ। ਸ਼ਮੀ ਆਇਆ ਸੀ, ਕਹਿੰਦਾ ਨਿੰਬੂ ਪਾਣੀ। ਮੈਂ ਖਲੋ ਜਾ, ਪਿਆਉਣੇ ਆ।
नींबू पानी।
शमी नींबू पानी मांग रहा मिस्त्री।
काहे के लिए?
हाँ?
ज्यादा हो गया बोलता।
ज्यादा हो गया। ਟੈਕਨੋਲੋਜੀ ਹੋ ਗਿਆ, ਟੈਕਨੋਲੋਜੀ ਆ। ਲਓ ਮਿੱਤਰੋ, ਹੌਲੀ ਹੌਲੀ।
ਨਹੀਂ, ਆਹ ਕੌਣ ਆ ਗਈ ਮੇਰੇ ਫੋਨ ਤੇ? ਆ ਦੇ। ਮਾਮਾ ਗਾਣਾ ਆ ਜਾਂਦੀ ਮੇਰੇ ਫੋਨ ਤੇ। ਹੁਣ ਬਦਲ ਗਿਆ ਵਾਲ। ਟੈਕਨੋਲੋਜੀ ਇਧਰ। ਮੇਰੀ ਫੋਟੋ ਆਈ? ਹਾਂ, ਬੁੱਲਿਆਂ ਦੀ ਆਈ। ਟੈਕਨੋਲੋਜੀ, ਟੈਕਨੋਲੋਜੀ ਆ। ਟੈਕਨੋਲੋਜੀ, ਹਾਂਜੀ। ਟੈਕਨੋਲੋਜੀ ਆ। ਉੱਥੋਂ ਸਮਾਨ ਦੇ ਕੇ ਆਇਆ ਵੀ ਮੈਂ ਟ੍ਰੇਨ 'ਚ ਬੈਠੇ ਜਾਣਾ, ਬੈਠੇ ਆਉਣਾ। ਇੱਥੇ 55-55 ਟਨ ਵਾਲੇ ਡੀਜ਼ਲ ਚੁੱਕਦੇ। ਹਾਏ, ਪਾੜ ਗਈ ਮੇਰੀ ਤੇ। ਹਾਏ, ਭਾਰੇ ਬੜੇ। ਟੈਕਨੋਲੋਜੀ ਆ। ਮਿੱਤਰੋ, ਡੀ ਸਾਈਕਲ ਆਈ ਤੇ ਗਾਡਰ ਇੱਕ ਹੋਰ ਕੱਢਤਾ, ਇੱਕ ਰਹਿ ਗਿਆ ਉਹਦੇ ਅੰਦਰ। ਉਹ ਕੱਢ ਕੇ ਉਸ ਤੋਂ ਬਾਅਦ ਉਹ ਵੀ ਲਾਉਣਾ, ਲਾ ਕੇ ਤੇ ਉੱਤੇ ਕੋਈ ਕਰਨਾ ਵਾ, ਕੀ ਕਹਿੰਦੇ ਨੇ ਉਹਨੂੰ, ਉਹ ਆਉਂਦਾ ਗਰਜ ਸਮਾਨ, ਚੇਤਾ ਭੁੱਲ ਗਿਆ ਮੈਨੂੰ, ਤੇ ਦੱਸੂਗਾ। ਇਹ ਸਾਰੀ ਬਿੱਟ ਖੋਲੀ ਜਾਂਦੀ ਔਰ ਢਿੱਡ ਵੱਡਾ ਹੋ ਗਿਆ। ਇਹ ਬਲੌਕ ਨੰਬਰ 2, ਇਹ ਅਜੇ ਚਾਲੂ ਨਹੀਂ। ਬਲੌਗ ਨੰਬਰ 2। ਇਹ ਸਾਰੇ ਬਖਸ਼ਣ ਨੂੰ। ਇਹ ਸਾਰੇ ਬਖਲੰਡੂ। ਦੇਖਦੇ ਆ ਕੀ ਮਾਹੌਲ ਚੱਲ ਬਣਦਾ। ਗੈਂਡਰੀ ਨਾਲ ਗਾਡਰ ਬੜਾ ਸਹਿਜੇ ਸਹਿਜੇ ਆਉਂਦਾ ਥੱਲੇ ਨੂੰ, ਬਿਲਕੁਲ ਸਲੋ ਸਲੋ।
छोटे, वो देख, सरिया फंसे ना बस किसी में, ठीक है ना, बस देखियो।
जी सर।
रील है क्या ये?
हैं?
रील बन रही, यूट्यूब वीडियो बन रही?
YouTube video. I am vlogger.
Vlog.
ਹਾਂ।
ਕਿੱਧਰ ਰਹਿੰਦਾ ਹੈ?
ਹੈਂ? ਇਹ ਬਾਲਾਘਾਟ, ਜਿੱਥੋਂ ਮੇਰੀ ਕ੍ਰੇਨ ਨਹੀਂ ਆਈ, ਉੱਥੇ ਹੀ ਪਹਿਲਾਂ ਇਕੱਠੇ ਹੀ।
ਅੱਛਾ।
ਰਵਾਨਾ ਕਰਤਾ ਇਹਨੂੰ ਕਿ ਆ ਬਾਏ ਬਾਏ। ਸਮਾਨ ਪੜ ਰਹਾ। ਉਧਰ ਰਾਤ ਰਹੇ। ਲੋ ਜੀ, ਅੱਜ ਦਾ ਟਾਈਮ ਹੋ ਗਿਆ, 4 ਵੱਜ ਗਏ ਨੇ ਪੂਰੇ, 4 ਵੱਜ ਚੁੱਕੇ ਨੇ। ਤੇ ਅੱਜ ਦੀਆਂ ਤਾਜ਼ਾ ਖਬਰਾਂ ਤੁਹਾਡੇ ਸਾਹਮਣੇ।
ਟਾਈਮ 4 ਵੱਜ ਗਏ ਆ ਤੇ ਅੱਜ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਹੈ, ਥੋੜ੍ਹਾ ਜਿਹਾ ਠੰਡਾ, ਬੱਦਲਵਾਈ ਹੋਈ, ਨੇਰ ਨੂਰ ਆਊਗਾ ਲੱਗਦਾ। ਤੇ ਬਾਕੀ ਉਹ ਗਾਡਰ ਕੱਢੇ ਆਪਾਂ, ਕੱਢਣ ਤੋਂ ਬਾਅਦ, ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਵਿਹਲੇ। ਉਸ ਤੋਂ ਬਾਅਦ ਮੈਂ ਛੱਡਣ ਗਿਆ ਸੀ ਆਪਣੇ ਬੰਦੇ ਨੂੰ ਸਟੇਸ਼ਨ ਤੇ। ਤੇ ਹੁਣ ਆਪਣਾ ਮਿਸਤਰੀ ਦਾ ਕੰਮ ਚੱਲਣ ਡਿਆ ਥੋੜ੍ਹਾ ਬਹੁਤਾ। ਮਿਸਤਰੀ ਕਿੱਥੋਂ ਤੱਕ ਪਹੁੰਚਿਆ ਦੇਖਦੇ ਆਂ। ਅੱਜ ਦਾ ਵਲੌਗ ਇਦਾਂ ਦਾ ਹੀ ਕੁਛ ਹੋਣਾ। ਆਪਣਾ ਗਾਡਰ ਦੇਖੋ ਕਦੋਂ ਨਿਕਲਦੇ, ਕ੍ਰੇਨ ਸ਼ਾਇਦ ਕੱਲ੍ਹ ਨੂੰ ਚਾਲੂ ਹੋ ਜਾਊਗੀ। ਤੇ ਬਾਕੀ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਦਿਖਾਉਣੇ ਆ ਤੁਹਾਨੂੰ ਕੀ ਕੀ ਕਰਦੇ ਆ, ਕੀ ਕੀ ਕਰਦੇ। ਹੁਣ ਇਹ ਤੋਂ ਬਾਅਦ ਕੀ ਕਰਨਾ, ਬਸ ਰੂਮ 'ਚ ਹੀ ਜਾਣਾ। ਚਾਬੀ ਆਈ ਗੱਡੀ, ਬਸ ਆ ਗਈ। ਇੱਧਰ ਦੋ ਗਾਡਰ ਲੱਗੇ। ਮਿਸਤਰੀ ਦਾ ਕੰਮ ਕਿੱਥੋਂ ਤੱਕ ਪਹੁੰਚਿਆ ਦੇਖਦੇ ਆਇਓ। ਇੱਧਰ ਪਾਉਂਦਾ ਆ ਗੈਂਡਰੀ ਦੇ ਨਾਲ ਜਾਲੀਆਂ, ਗੈਂਡਰੀ ਦੇ ਨਾਲ ਪਾਉਂਦਾ ਜਾਲੀ, ਜਿਹੜੇ ਆਪਾਂ ਚਾਰ ਗਾਡਰ ਖਾਲੀ ਕੀਤੇ ਉਹਨਾਂ ਦੇ ਬੈੱਡ ਦੇ ਵਿੱਚ। ਮਿਸਤਰੀ ਲੱਗਾ, ਮਿਸਤਰੀ ਭਾਜੀ ਪਾਉ। ਹੋ ਜੂ ਅੱਜ। ਬੰਦਾ ਕੋਈ ਲਾਗੇ ਹੀ ਨਹੀਂ ਆਉਂਦਾ, ਦੂਰ ਦੂਰ ਹੀ ਬੈਠੇ, ਪਤਾ ਨਹੀਂ ਕਿੱਥੇ। ਬੰਦਾ ਮੈਂ ਕਿਹਾ ਕੋਈ ਲਾਗੇ ਹੀ ਨਹੀਂ ਆਉਂਦਾ। ਉਹਨੂੰ ਮੈਂ ਲਿਆਣ ਕੇ ਦਿੱਤਾ ਦੂਜਾ ਲਿਮਕਾ, ਕਹਿੰਦਾ ਮੈਂ ਉੱਠਦਾ, ਮੈਨੂੰ ਚੱਕਰ ਆਉਂਦੇ। किट डाल रहा है वो।
हाँ।
और कितना टाइम लगेगा? 3-4 के, कल शाम।
कल शाम।
ये पुराना सामान निकाला जो।
हाँ, ये
कौन सा फटा था?
ये फटा है।
हाँ।
ये गया है।
ओके।
ये सील गया है।
ਓਕੇ। ਲੋ ਵੀ ਮਿੱਤਰੋ, ਇਹਦਾ ਸਾਰਾ ਸਿਸਟਮ ਗਿਆ, ਸਾਰਾ ਨਵਾਂ ਪਾਇਆ। कितना, 2 लाख रुपए का आया होगा?
2 लाख रुपए का किट है।
ਹਾਂ, 2 ਲੱਖ ਰੁਪਏ ਦਾ ਸਮਾਨ ਆਇਆ।
अमेरिका का है।
ਇੰਨਾ ਹੀ ਬਸ। ਵਾਹ।
टार्क कन्वर्टर किट है।
Torque converter.
हाँ।
वाओ।
Torque converter.
अभी फर्स्ट हो जाएगा, फर्स्ट क्लास।
देखो, ये फर्स्ट क्लास का तो नंबर लगाया हूँ, होना तो चाहिए।
हाँ।
ਹਾਂ ਭਾ, ਤੂੰ ਸੁਣਾ, ਤੇਰਾ ਯਾਰ ਕਿੱਥੇ ਅੱਜ ਸ਼ੰਮੀ? ਹੈਂ? ਰੈਸਟ ਕਰਨ। ਖਰੋਚਣ ਲਾਇਆ ਮਿਸਤਰੀ ਨੂੰ, ਟਿਚਕ ਟਿਚਕ, ਉਹ ਮਿਸਤਰੀ ਨੂੰ ਕਹਿੰਦਾ ਭਾ ਨੂੰ। ਚੰਗਾ ਕੰਮੇ ਲਾਇਆ, ਟਿਚਕ ਟਿਚਕ ਲੱਗਾ ਰਹਿ। इसको क्या अंडा पौंड लगेगा?
हाँ, लगेगा, अंडा पौंड लगेगा। गांड में नहीं दम, कुश्ती लड़ेंगे हम।
<laughs> गांड में नहीं दम, कुश्ती लड़ेंगे हम। हाँ, ऐसा है क्या?
गांड में दम रखो।
ओके।
इतना नशा करता हूँ।
वीडियो पे नहीं बोलने का, वीडियो के बाद में बोलने का। हाँ। ਲੋ ਵੀ ਮਿੱਤਰੋ, ਨਵਾਂ ਆਇਆ ਸਮਾਨ ਸੀਲਿੰਗਾਂ ਤੇ ਡੀਲਰ ਦਾ। ਕਰੇਨ ਆਪਣੀ ਅਜੇ ਥੋੜ੍ਹੀ ਓਕੇ ਹੋਈ, ਕੱਲ੍ਹ ਨੂੰ ਓਕੇ ਹੋਊਗੀ। ਇਧਰ ਇੱਕ ਸੀਲਿੰਗ ਰਹਿ ਗਈ ਕੱਟਣ ਵਾਲੀ। ਇਧਰ ਹਾਈਡਰਾ ਲੈ ਕੇ ਆਉਂਦੇ ਆ ਸਰੀਆ। ਸ਼ਾਮਾਂ ਦਾ ਟਾਈਮ ਪੈ ਗਿਆ, ਛੁੱਟੀ ਦਾ ਹੋ ਗਿਆ, ਬਸ ਅੱਧੇ ਘੰਟੇ ਤੱਕ ਛੁੱਟੀ ਹੋ ਜਾਣੀ।